ਕੀ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ? ਕਿਉਂਕਿ 100 ਕਰੋੜ ਦੇ ਕਥਿਤ ਫਰਾਡ ਘਪਲੇ ਮਾਮਲੇ ਦੇ ਵਿੱਚ ਜਿਹੜੇ ਵੱਡੇ ਦੋਸ਼ ਭਗਵੰਤ ਮਾਨ ਦੇ ਮੰਤਰੀ ਹਰਜੋਤ ਬੈਂਸ ਤੇ ਉਹਦੀ ਅਫਸਰ ਪਤਨੀ ਜੋਤੀ ਯਾਦਵ ਦੇ ਉੱਪਰ ਇੱਕ ਮਹਿਲਾ ਇੰਸਪੈਕਟਰ ਨੇ ਲਾਏ ਸੀ, ਹੁਣ ਉਹਨਾਂ ਦੀ ਜਾਂਚ ਕਰਨ ਦੇ ਲਈ ਤਿੰਨ ਵੱਡੇ ਅਫਸਰਾਂ ਤੇ ਆਧਾਰਿਤ ਇੱਕ ਟੀਮ ਗਠਿਤ ਕੀਤੀ ਗਈ ਹੈ, ਇੱਕ ਸਿੱਟ ਗਠਿਤ ਕੀਤੀ ਗਈ ਆ, ਜਿਹੜੀ ਜਾਂਚ ਕਰੇਗੀ, ਪੜਤਾਲ ਕਰੇਗੀ ਕਿ ਜਿਹੜੇ ਦੋਸ਼ ਮਹਿਲਾ ਇੰਸਪੈਕਟਰ ਨੇ, ਔਰਤ ਇੰਸਪੈਕਟਰ ਅਮਨਜੋਤ ਕੌਰ ਨੇ ਲਾਏ ਨੇ ਮੰਤਰੀ ਹਰਜੋਤ ਬੈਂਸ ਤੇ ਤੇ ਉਹਦੀ ਆਈਪੀਐਸ ਅਫਸਰ ਘਰਵਾਲੀ ਜੋਤੀ ਯਾਦਵ ਤੇ, ਕੀ ਉਹ ਸੱਚ ਨੇ ਜਾਂ ਝੂਠ ਨੇ, ਕਿੰਨੀ ਕੁ ਸੱਚਾਈ ਹੈ ਤੇ ਕਿੰਨਾ ਕੁ ਝੂਠ ਹੈ। ਹੁਣ ਸਿੱਟ ਦਾ ਗਠਨ ਕੀਤਾ ਗਿਆ ਹੈ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਦੇਖੋ ਜੀ, ਪਿਛਲੇ ਦਿਨਾਂ ਦੇ ਵਿੱਚ ਜਿਹੜੀ ਮੋਹਾਲੀ ਦੇ ਵਿੱਚ ਤੈਨਾਤ ਇੱਕ ਮਹਿਲਾ ਇੰਸਪੈਕਟਰ, ਪੁਲਿਸ ਇੰਸਪੈਕਟਰ, ਜਿਹੜੀ ਸਾਈਬਰ ਕ੍ਰਾਈਮ ਦੀ ਇੰਚਾਰਜ ਸੀ, ਉਸ ਨੇ ਇੱਕ ਬਹੁਤ ਵੱਡਾ ਤੇ ਗੰਭੀਰ ਦੋਸ਼ ਭਗਵੰਤ ਮਾਨ ਸਰਕਾਰ ਦੇ ਮੰਤਰੀ ਹਰਜੋਤ ਸਿੰਘ ਬੈਂਸ ਤੇ ਉਹਨਾਂ ਦੀ ਘਰਵਾਲੀ ਜਿਹੜੀ ਆਈਪੀਐਸ ਅਫਸਰ ਹੈ, ਐਸਪੀ ਹੈ ਮੋਹਾਲੀ ਦੀ ਰਹੀ, ਜੋਤੀ ਯਾਦਵ, ਉਹਦੇ ਉੱਪਰ ਲਾਇਆ। ਉਹ ਕਹਿੰਦੀ ਕਿ ਮੈਂ ਕੁਝ ਟਾਈਮ ਪਹਿਲਾਂ ਮੋਹਾਲੀ ਦੇ ਵਿੱਚ ਹੀ ਇੱਕ ਬਹੁਤ ਠੱਗੀ ਦਾ ਧੰਦਾ ਚੱਲ ਰਿਹਾ ਸੀਗਾ, 100 ਕਰੋੜ ਦੇ ਕਰੀਬ ਠੱਗੀ ਲੋਕਾਂ ਦੇ ਨਾਲ ਕੀਤੀ ਗਈ ਸੀ ਉਹਨਾਂ ਨੂੰ ਗੁੰਮਰਾਹ ਕਰਕੇ, ਤੇ ਮੈਂ ਉਹ ਠੱਗੀ ਕਰਨ ਵਾਲਿਆਂ ਨੂੰ ਫੜਿਆ, ਉਹਨਾਂ ਤੇ ਕੇਸ ਬਣਾਇਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਦੋਸ਼ ਲਾਇਆ ਮਹਿਲਾ ਇੰਸਪੈਕਟਰ ਨੇ ਕਿ ਭਗਵੰਤ ਮਾਨ ਦੇ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਘਰਵਾਲੀ ਜਿਹੜੀ ਅਫਸਰ ਹੈ, ਇਹਨਾਂ ਦੇ ਉਹ ਨਜ਼ਦੀਕੀ ਸੀ, ਖਾਸ ਸੀ, ਔਰ ਉਹਨੇ ਦੋਸ਼ ਲਾਇਆ ਵੀ ਇਹਨਾਂ ਨੇ ਕੀ ਕੀਤਾ, ਮੇਰੇ ਤੇ ਦਬਾਅ ਪਾਇਆ ਕੇਸ ਰੋਕਣ ਲਈ ਔਰ ਮੈਨੂੰ ਪਿੱਛੇ ਹਟਣ ਲਈ ਕਿਹਾ ਗਿਆ ਔਰ ਹੋਰ ਵੀ ਕਈ ਗੰਭੀਰ ਦੋਸ਼ ਇਸ 100 ਕਰੋੜ ਫਰਾਡ ਕੇਸ ਨਾਲ ਸੰਬੰਧਿਤ ਉਹ ਮਹਿਲਾ ਇੰਸਪੈਕਟਰ ਨੇ ਲਾਏ ਨੇ। ਤੇ ਉਸ ਤੋਂ ਬਾਅਦ ਹਰਜੋਤ ਬੈਂਸ ਤੇ ਉਹਦੀ ਘਰਵਾਲੀ ਨੇ ਲਿਖਤੀ ਬਿਆਨ 'ਚ ਇਹ ਕਿਹਾ ਸੀਗਾ ਕਿ ਅਸੀਂ ਚਾਹੁੰਦੇ ਹਾਂ ਪੰਜਾਬ ਸਰਕਾਰ ਇਹਦੀ ਗਹਿਰਾਈ ਨਾਲ ਜਾਂਚ ਕਰੇ ਔਰ ਅਸੀਂ ਇਸ ਮਹਿਲਾ ਇੰਸਪੈਕਟਰ ਦੇ ਉੱਪਰ ਮਾਣਹਾਨੀ ਦਾ ਕੇਸ ਕਰਾਂਗੇ, ਕਿਉਂਕਿ ਸਾਡੇ ਉੱਪਰ ਦੋਸ਼ ਝੂਠੇ ਲਾਏ ਨੇ। ਤੇ ਹੁਣ ਭਗਵੰਤ ਮਾਨ ਸਰਕਾਰ ਨਾਲ ਸਲਾਹ ਕਰਕੇ ਡੀਜੀਪੀ ਗੌਰਵ ਯਾਦਵ ਹੋਰਾਂ ਨੇ ਇੱਕ ਜਾਂਚ ਟੀਮ, ਇੱਕ ਸਿੱਟ ਟੀਮ ਤਿੰਨ ਮੈਂਬਰੀ ਗਠਿਤ ਕੀਤੀ ਹੈ, ਜਿਹਦੇ ਵਿੱਚ ਇੱਕ ADGP ਅਧਿਕਾਰੀ ਨੀਰਜਾ, ਇੱਕ IGP ਅਧਿਕਾਰੀ ਧੰਨ ਕੌਰ ਔਰ ਇੱਕ SSP ਜਿਹੜੇ ਆ ਦੀਪਕ ਪਾਰਕ, ਇਹਨਾਂ ਤਿੰਨਾਂ ਤੇ ਆਧਾਰਿਤ ਇੱਕ ਟੀਮ ਜਿਹੜੀ ਆ ਉਹ ਗਠਿਤ ਕੀਤੀ ਗਈ ਆ। ਹੁਣ ਇਹ ਜਾਂਚ ਕਰੇਗੀ ਕਿ ਕਿੰਨਾ ਸੱਚ ਆ ਦੋਸ਼ਾਂ 'ਚ ਤੇ ਕਿੰਨਾ ਝੂਠ ਹੈ। ਹੁਣ ਸਵਾਲ ਇਹ ਹੈ ਕਿ ਕੀ ਇਹ ਸੱਚ ਸਾਹਮਣੇ ਆਏਗਾ? ਕਿਉਂਕਿ ਲੋਕਾਂ 'ਚ ਇੱਕ ਚਰਚਾ ਰਹੀ ਹੈ ਕਿ ਪਹਿਲਾਂ ਵੀ ਕਈ ਮੰਤਰੀਆਂ ਦੇ ਉੱਪਰ ਦੋਸ਼ ਲੱਗੇ ਨੇ ਤੇ ਜਦੋਂ ਤਾਂ ਪੰਜਾਬ ਸਰਕਾਰ ਆਪਣੇ ਪੱਧਰ ਤੇ ਜਾਂਚ ਟੀਮ ਦਾ ਗਠਨ ਕਰਦੀ ਹੈ ਤਾਂ ਉਹ ਜਾਂਚ ਹੋਰ ਨਿਕਲਦੀ ਹੈ, ਤੇ ਜਦੋਂ ਹਾਈ ਕੋਰਟ ਵੱਖਰੀ ਜਾਂਚ ਟੀਮ ਬਣਾਉਂਦੀ ਹੈ ਤਾਂ ਫਿਰ ਜਾਂਚ ਹੋਰ ਤਰ੍ਹਾਂ ਨਿਕਲਦੀ ਹੈ। ਜਿਵੇਂ ਕਿ ਆ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਚੈਨਲ ਤੇ ਆਈਆਂ ਸੀਗੀਆਂ, ਤਾਂ ਉਹਦੀ ਇੱਕ ਜਾਂਚ ਪੰਜਾਬ ਸਰਕਾਰ ਨੇ ਕਰਾਈ, ਤਾਂ ਉਹਦੇ ਵਿੱਚ DGP ਗੌਰਵ ਯਾਦਵ ਹੋਰਾਂ ਨੇ ਇਹ ਖੁਲਾਸਾ ਕੀਤਾ ਸੀ ਵੀ ਪੰਜਾਬ 'ਚ ਇੰਟਰਵਿਊ ਨਹੀਂ ਹੋਈ। ਭਗਵੰਤ ਮਾਨ ਸਰਕਾਰ ਨੇ ਵੀ ਕਿਹਾ ਸੀ ਪੰਜਾਬ 'ਚ ਇੰਟਰਵਿਊ ਨਹੀਂ ਹੋਈ। ਉਸ ਤੋਂ ਬਾਅਦ ਹਾਈ ਕੋਰਟ ਦੇ ਨਿਰਦੇਸ਼ਾਂ ਦੇ ਉੱਪਰ ਫਿਰ ਜਾਂਚ ਹੋਈ ਤੇ ਉਸ ਜਾਂਚ ਟੀਮ ਨੇ ਇਹ ਸੱਚ ਸਾਹਮਣੇ ਲਿਆਂਦਾ ਵੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹੜੀ ਹੈ ਉਹ ਪੰਜਾਬ ਦੇ ਖਰੜ CIA staff ਦੇ ਵਿੱਚ ਹੋਈ ਸੀ ਔਰ ਦੂਜੀ ਰਾਜਸਥਾਨ 'ਚ ਹੋਈ ਸੀ। ਔਰ ਉਸ ਤੋਂ ਬਾਅਦ ਬਹੁਤ ਨਮੋਸ਼ੀ ਦਾ ਸਾਹਮਣਾ ਪੰਜਾਬ ਸਰਕਾਰ ਨੂੰ ਕਰਨਾ ਪਿਆ ਔਰ ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਲਗਾਤਾਰ ਹਾਈ ਕੋਰਟ ਵੀ ਖਿੱਚ ਰਹੀ ਹੈ। ਹੁਣ ਜਿਹੜੀ ਸਿੱਟ DGP ਗੌਰਵ ਯਾਦਵ ਹੋਰਾਂ ਨੇ ਬਣਾਈ ਹੈ, ਕੀ ਉਹ ਪੁਖਤਾ ਸੱਚ ਸਾਹਮਣੇ ਲਿਆ ਸਕੇਗੀ? ਲਿਆਉਣਾ ਚਾਹੀਦਾ, ਉਮੀਦਾਂ ਨੇ ਲੋਕਾਂ ਨੂੰ, ਪਰ ਨਾਲ ਦੀ ਨਾਲ ਸ਼ੰਕੇ ਵੀ ਬਰਕਰਾਰ ਨੇ, ਕਿਉਂਕਿ ਪਹਿਲਾਂ ਬੜਾ ਕੁਝ ਇਸ ਦੇਸ਼ ਦੇ ਵਿੱਚ ਗਲਤ ਹੁੰਦਾ ਆਇਆ। ਪਹਿਲੀਆਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਉਦੋਂ ਵੀ ਅੰਨ੍ਹਾ ਵੰਡੇ ਰਿਉੜੀਆਂ, ਮੁੜ ਮੁੜ ਆਪਣਿਆਂ ਨੂੰ, ਇਹ ਅਖਾਣ ਹੀ ਚੱਲਦਾ ਰਿਹਾ। ਜਦੋਂ ਵੀ ਮੰਤਰੀਆਂ ਤੇ ਕੋਈ ਦੋਸ਼ ਲੱਗਦੇ ਹੁੰਦੇ ਸੀ ਤਾਂ ਜਾਂਚ ਦੇ ਵਿੱਚ ਸਾਰੇ ਮੰਤਰੀ MLA ਬਰੀ ਕਰ ਦਿੱਤੇ ਜਾਂਦੇ ਸੀ, ਕਲੀਨ ਚਿੱਟ ਦੇ ਦਿੱਤੀ ਜਾਂਦੀ ਸੀ। ਤੇ ਹੁਣ ਜਦੋਂ ਭਗਵੰਤ ਮਾਨ ਦੇ ਮੰਤਰੀਆਂ ਦੇ ਉੱਪਰ ਦੋਸ਼ ਲੱਗਦੇ ਨੇ, ਚਾਹੇ ਉਹ ਕਈ ਵਾਰ ਕਈ ਆਡੀਓ ਤੇ ਵੀਡੀਓ ਜਿਹੜੀਆਂ ਨੇ ਉਹ ਕਥਿਤ ਤੌਰ ਤੇ ਪੇਸ਼ ਕੀਤੀਆਂ ਗਈਆਂ। ਪਹਿਲਾਂ ਕਟਾਰੂ ਚੱਕ ਦੇ ਉੱਪਰ ਇੱਕ ਕਥਿਤ ਵੀਡੀਓ ਪੇਸ਼ ਕੀਤੀ ਗਈ, ਨਸ਼ਰ ਕੀਤੀ ਗਈ, ਤਾਂ ਉਹਦੀ ਜਾਂਚ ਅੱਜ ਤੱਕ ਪ੍ਰੋਪਰ ਸਾਹਮਣੇ ਨਹੀਂ ਆਈ। ਤੇ ਇੱਕ ਫੌਜਾ ਸਿੰਘ ਸਰਾਰੀ MLA ਦੇ ਉੱਪਰ ਵੀ ਜਦੋਂ ਉਹ ਮੰਤਰੀ ਸੀ ਉਦੋਂ ਇੱਕ ਕਥਿਤ ਆਡੀਓ ਪੇਸ਼ ਕੀਤੀ ਗਈ ਉਹਨਾਂ ਦੇ ਨਾਂ ਤੇ ਵੀ ਇਹ ਰਿਸ਼ਵਤ ਮੰਗ ਰਹੇ ਨੇ, ਤਾਂ ਉਹਦੀ ਵੀ ਅਜੇ ਤੱਕ ਪ੍ਰੋਪਰ ਜਾਂਚ ਲੋਕਾਂ 'ਚ ਨਹੀਂ ਆ ਸਕੀ। ਇਸੇ ਹੀ ਤਰ੍ਹਾਂ ਹੁਣ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਪਤਨੀ ਦੇ ਉੱਪਰ ਜਿਹੜੇ ਕਥਿਤ ਦੋਸ਼ ਲੱਗੇ ਨੇ, ਇਹਨਾਂ ਦੋਸ਼ਾਂ ਦੀ ਜਾਂਚ ਕਿਸ ਪੱਧਰ ਤੇ ਹੋਏਗੀ ਔਰ ਉਹ ਸੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਕੇ ਸਾਹਮਣੇ ਆਏਗਾ ਜਾਂ ਨਹੀਂ ਆਏਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਵੈਸੇ ਭਗਵੰਤ ਮਾਨ ਸਰਕਾਰ ਦਾ ਹਮੇਸ਼ਾ ਇਹ ਦਾਅਵਾ ਰਿਹਾ ਕਿ ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਕੋਈ ਪੱਖਪਾਤ ਨਹੀਂ ਕਰਦੇ, ਆਪਣਾ ਪਰਾਇਆ ਅਸੀਂ ਨਹੀਂ ਵੇਖਦੇ, ਬਿਲਕੁਲ ਅਸੀਂ ਜਿਹੜੀ ਸਹੀ ਗੱਲ ਹੈ ਉਹ ਕਰਦੇ ਹਾਂ। ਭਾਵੇਂ ਜੇ ਆਪਣਾ ਗਲਤ ਕਰੇ ਤਾਂ ਅਸੀਂ ਟੰਗ ਦਿੰਨੇ ਹਾਂ ਤੇ ਖਰੀ ਤੇ ਸੱਚੀ ਗੱਲ ਚਾਹੇ ਬਗਾਨਾ ਕਰੇ ਅਸੀਂ ਗੌਰ ਕਰਦੇ ਹਾਂ। ਪਰ ਜਿਹੜਾ ਅਮਲ ਹੈ, ਅਮਲ ਜਿਹੜਾ ਹੈ ਉਹ ਕਈ ਵਾਰ ਬਿਆਨਾਂ ਦੇ ਨਾਲ ਮੇਲ ਨਹੀਂ ਖਾਂਦਾ। ਦੇਖੋ, ਪਿਛਲੇ ਦਿਨੀ ਜਦੋਂ ਹਰਜੋਤ ਬੈਂਸ ਤੇ ਉਹਦੀ ਪਤਨੀ ਤੇ ਕਥਿਤ ਦੋਸ਼ ਲੱਗੇ ਨੇ, ਤਾਂ ਅਕਾਲੀ ਦਲ ਦੇ ਆਗੂ ਬਿਕਰਮਜੀਤ ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ, ਉਧਰ ਕਾਂਗਰਸ ਦੇ ਆਗੂ ਸੁਖਪਾਲ ਸਿੰਘ ਖਹਿਰਾ ਨੇ ਵੱਡੀ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਹੁਣ ਇਹ ਸਾਰਾ ਕੁਝ ਦਬਾਇਆ ਜਾਏਗਾ, ਲੁਕਾਇਆ ਜਾਏਗਾ, ਛੁਪਾਇਆ ਜਾਏਗਾ, ਪਰ ਭਗਵੰਤ ਮਾਨ ਸਰਕਾਰ ਦਾ ਇਹ ਦਾਅਵਾ ਕਿ ਅਜਿਹਾ ਕੁਝ ਨਹੀਂ ਹੋਏਗਾ। ਇਸੇ ਲਈ ਜਾਂਚ ਟੀਮ ਦਾ ਗਠਿਤ ਕੀਤਾ ਗਿਆ। ਲਾਜ਼ਮੀ ਤੌਰ ਤੇ ਭਾਵੇਂ ਇਹ ਡੀਜੀਪੀ ਗੌਰਵ ਯਾਦਵ ਨੇ ਕੀਤਾ, ਪਰ ਭਗਵੰਤ ਮਾਨ ਨਾਲ, ਮੁੱਖ ਮੰਤਰੀ ਨਾਲ ਲਾਜ਼ਮੀ ਸਲਾਹ ਕੀਤੀ ਹੋਵੇਗੀ ਤਾਂ ਹੀ ਕੀਤਾ। ਮਾਮਲਾ ਵੱਡਾ ਬਣ ਚੁੱਕਾ ਹੈ। ਉਹ ਜਿਹੜੀ ਮਹਿਲਾ ਇੰਸਪੈਕਟਰ ਅਮਨਜੋਤ ਕੌਰ ਹੈ, ਉਹਨੇ ਡੀਜੀਪੀ ਨੂੰ ਚਿੱਠੀ ਲਿਖੀ ਸੀ, 4 ਪੇਜਾਂ ਦੀ ਚਿੱਠੀ ਲਿਖ ਕੇ ਦੋਸ਼ ਲਾਏ ਸੀ ਡੀਜੀਪੀ ਨੂੰ ਵੀ ਐਦਾਂ ਐਦਾਂ ਕਰਕੇ ਮੈਂ ਇੱਕ ਫਰਾਡ ਕੇਸ ਫੜਿਆ, ਮੈਂ ਕੇਸ ਵੀ ਦਰਜ ਕੀਤਾ, ਮੈਂ ਉਹ ਬੰਦੇ ਵੀ ਫੜ ਲਏ। ਔਰ ਉਸ ਤੋਂ ਬਾਅਦ ਉਸ ਮਹਿਲਾ ਇੰਸਪੈਕਟਰ ਨੇ ਦੋਸ਼ ਲਾਏ ਵੀ ਹੋਇਆ ਕਿ ਉਹਨਾਂ ਚੋਂ ਜਿਹੜਾ ਮੇਨ ਦੋਸ਼ੀ ਸੀਗਾ, ਕਥਿਤ ਦੋਸ਼ੀ, ਉਹ ਜਿਹੜੇ ਮੰਤਰੀ, ਸਿੱਖਿਆ ਮੰਤਰੀ ਹਰਜੋਤ ਬੈਂਸ ਨੇ, ਉਹਨਾਂ ਦਾ ਕੋਈ ਕਰੀਬੀ ਸੀ, ਤੇ ਇਸ ਕਰਕੇ ਉਹ ਮਹਿਲਾ ਇੰਸਪੈਕਟਰ ਕਹਿੰਦੀ ਕਿ ਇਹਨਾਂ ਨੇ ਮੇਰੇ ਤੇ ਦਬਾਅ ਪਾਇਆ, ਮੇਰੇ ਤੇ ਉੱਪਰ ਕਾਫੀ ਮੈਨੂੰ ਕਿਹਾ ਇਹਨਾਂ ਦੀ ਪਤਨੀ ਨੇ ਤੇ ਇਹਨਾਂ ਨੇ ਕਿ ਤੁਸੀਂ ਇਸ ਕੇਸ ਤੋਂ ਪਾਸੇ ਹੋ ਜਾਓ। ਤਾਂ ਉਹ ਕਹਿੰਦੀ ਫਿਰ ਮੈਨੂੰ ਇੱਕ ਝੂਠੇ ਕੇਸ ਦੇ ਵਿੱਚ ਵੀ ਫਸਾਇਆ ਗਿਆ, ਪਰ ਹਾਈ ਕੋਰਟ ਨੇ ਉਹ ਕੇਸ ਜਿਹੜਾ ਸਟੇ ਕਰ ਦਿੱਤਾ ਹੋਇਆ। ਤਾਂ ਉਹਨੇ ਜਾਂਚ ਦੀ ਗੁਹਾਰ ਲਾਈ ਹੈ ਡੀਜੀਪੀ ਕੋਲ ਚਿੱਠੀ ਲਿਖ ਕੇ, ਤਾਂ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਹੁਣ ਇਹ ਜਿਹੜੀ ਸਿੱਟ ਹੈ ਇਹ ਗਠਿਤ ਕੀਤੀ ਹੈ। ਹੁਣ ਸਿੱਟ ਗਠਿਤ ਹੋ ਗਈ ਹੈ। ਤਿੰਨੇ ਅਫਸਰ ਪੁਲਿਸ ਦੇ ਦੱਸੇ ਜਾ ਰਹੇ ਨੇ, ਇੱਕ ADGP Neerja, ਦੂਜਾ ਜਿਹੜੇ IG madam ਇੱਕ ਉਹ ਲਾਏ ਗਏ ਨੇ, ਤੀਜਾ ਜਿਹੜੇ ਦੀਪਕ ਪਾਰਕ SSP ਨੇ ਉਹ ਲਾਏ ਗਏ ਨੇ ਔਰ ਤਿੰਨੇ ਵੱਡੇ ਪੁਲਿਸ ਅਧਿਕਾਰੀ ਨੇ ਜਿਹੜੇ ਜਾਂਚ ਟੀਮ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਔਰ ਹੁਣ ਦੇਖਣਾ ਹੋਏਗਾ ਕਿ ਕੀ ਸੱਚਾਈ ਸਾਹਮਣੇ ਆਉਂਦੀ ਹੈ, ਕੀ ਸੱਚ ਨਿਕਲ ਕੇ ਸਾਹਮਣੇ ਆਉਂਦਾ ਹੈ। ਤੁਹਾਨੂੰ ਕੀ ਉਮੀਦ ਹੈ, ਸੱਚ ਨਿਕਲੂਗਾ ਕਿ ਨਹੀਂ ਨਿਕਲੂਗਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਦੇਖੋ, ਇਸ ਦੇਸ਼ ਦੇ ਵਿੱਚ ਬੜਾ ਕੁਝ ਚੱਲਦਾ। ਜਦੋਂ ਵੀ ਕਿਸੇ ਪਾਰਟੀ ਦੀ ਸਰਕਾਰ ਹੁੰਦੀ ਹੈ ਤਾਂ ਉਦੋਂ ਉਹਦੇ ਕੋਲ ਬਹੁਤ ਵੱਡੀ ਤਾਕਤ ਹੁੰਦੀ ਹੈ, ਚਾਹੇ ਉਹ ਸੈਂਟਰ 'ਚ ਹੋਵੇ, ਚਾਹੇ ਉਹ ਕਿਸੇ ਸੂਬੇ 'ਚ ਹੋਵੇ। ਤਾਂ ਸਾਰੀਆਂ ਪਾਰਟੀਆਂ ਦਾਅਵਾ ਕਰਦੀਆਂ ਨੇ ਕਿ ਅਸੀਂ ਬਹੁਤ ਇਮਾਨਦਾਰ ਹਾਂ। ਭਾਜਪਾ ਵੀ ਬਹੁਤ ਦਾਅਵਾ ਕਰਦੀ ਹੈ ਕਿ ਮੋਦੀ ਕਹਿੰਦਾ ਨਾ ਮੈਂ ਖਾਊਂਗਾ ਨਾ ਖਾਣੇ ਦੂੰਗਾ, ਪਰ ਉਸ ਤੋਂ ਬਾਅਦ ਬਹੁਤ ਗੰਭੀਰ ਦੋਸ਼ ਭਾਜਪਾ ਦੇ ਵੱਡੇ ਵੱਡੇ ਨੇਤਾਵਾਂ ਦੇ ਉੱਪਰ ਲੱਗੇ ਨੇ, ਪਰ ਜਾਂਚਾਂ ਜੂੰਚਾਂ ਨਹੀਂ ਹੋਈਆਂ, ਪੜਤਾਲਾਂ ਪੜਤੂਲਾਂ ਨਹੀਂ ਹੋਈਆਂ, ਉਹ ਦੋਸ਼ ਉਵੇਂ ਹੀ ਰਹਿ ਗਏ। ਚਾਹੇ ਉਹ ਬ੍ਰਿਜ ਭੂਸ਼ਣ ਸਿੰਘ ਹੋਵੇ, ਜਿਹੜਾ ਭਾਜਪਾ ਦਾ ਵੱਡਾ ਲੀਡਰ MP, ਜਿਹਦੇ ਉੱਪਰ ਖਿਡਾਰੀ ਧੀਆਂ ਨੇ, ਪਹਿਲਵਾਨ ਧੀਆਂ ਨੇ, ਵਿਨੇਸ਼ ਫੋਗਾਟ ਤੇ ਦੂਜੀਆਂ ਨੇ ਇਹ ਦੋਸ਼ ਲਾਏ ਸੀ ਕਿ ਇਹ ਕੁੜੀਆਂ ਦੇ ਨਾਲ ਗਲਤ ਕਰਦਾ, ਤਾਂ ਉਹ ਦੋਸ਼ ਜਿਹੜੇ ਨੇ ਉਹਨਾਂ ਦੀ ਜਾਂਚ ਵੀ ਕੋਈ ਪੁਖਤਾ ਤਰੀਕੇ ਨਾਲ ਨਹੀਂ ਹੋਈ, ਕੋਈ ਸੱਚ ਸਾਹਮਣੇ ਨਹੀਂ ਆਇਆ ਤੇ ਉਹ ਧੀਆਂ ਅਜੇ ਵੀ ਇਹ ਕਹਿ ਰਹੀਆਂ ਨੇ ਕਿ ਸਾਡੇ ਨਾਲ ਧੱਕਾ ਹੋਇਆ। ਔਰ ਦੇਸ਼ ਦੇ ਵਿੱਚ ਵੱਡੀ ਗਿਣਤੀ ਲੋਕਾਂ ਨੇ ਜੰਤਰ ਮੰਤਰ ਦੇ ਉੱਪਰ ਉਹਨਾਂ ਧਰਨੇ ਤੇ ਬੈਠੀਆਂ ਧੀਆਂ ਦੀ ਸਪੋਰਟ ਕੀਤੀ, ਪਰ ਅਜੇ ਤੱਕ ਬ੍ਰਿਜ ਭੂਸ਼ਣ ਸਿੰਘ ਦੇ ਉੱਪਰ ਕੋਈ ਵੱਡੀ ਕਾਰਵਾਈ ਸਾਹਮਣੇ ਨਹੀਂ ਆ ਸਕੀ। ਪਰ ਐਵੇਂ ਹੀ ਚੱਲਦਾ। ਹੁਣ ਵੇਖਣਾ ਇਹ ਹੋਏਗਾ, ਇੱਕ ਤਰ੍ਹਾਂ ਨਾਲ ਭਗਵੰਤ ਮਾਨ ਸਰਕਾਰ ਦੀ ਇਹ ਪਰਖ ਦੀ ਘੜੀ ਆਪਾਂ ਕਹਿ ਸਕਦੇ ਹਾਂ ਕਿ ਕੀ ਉਹ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਪਤਨੀ ਦੇ ਉੱਪਰ ਪੂਰੀ ਨਿਰਪੱਖ ਜਾਂਚ ਕਰਾਉਣਗੇ, ਕੀ ਸੱਚ ਸਾਹਮਣੇ ਆਏਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਸਿੱਟ ਗਠਿਤ ਹੋ ਗਈ ਹੈ, ਉਮੀਦਾਂ ਨੇ। ਬਹੁਤ ਮਿਹਰਬਾਨੀ।